ਹੁਣ ਕਿਸ਼ਤੀਆਂ ਨੇ ਨਾ, ਉਹ ਲਹਿਰਾਂ 'ਚ ਫਸੀਆਂ ਹੋਈਆਂ। ਇਹ ਤਾਂ ਉਹਨਾਂ ਕੋਲ ਵੀ ਜਾ ਕੇ ਜਹਾਜ਼ ਲਾਤਾ ਵੀ ਆ ਜਾਓ, ਇਹ 'ਚ ਬਹਿ ਜਾਓ, ਕਿਸ਼ਤੀ ਨੇ ਨਹੀਂ ਪਾਰ ਲਾਉਣਾ ਇਹਨੇ ਤੁਹਾਨੂੰ ਇੱਥੋਂ। ਤੇ ਇਹਨਾਂ ਨੇ ਉਹ ਤੋਂ ਵੀ ਛੋਟੀ ਭੈੜੀ ਕਿਸ਼ਤੀ ਬਣਾ ਕੇ ਰੱਖਤਾ ਇਹਨੂੰ ਧਰਮ ਨੂੰ। ਕਿਹਨਾਂ ਨੇ? ਲੋਭੀਆਂ ਨੇ, ਸਵਾਰਥੀਆਂ ਨੇ। ਸਵਾਰਥੀਆਂ ਦੇ ਲੋਭੀਆਂ ਦੇ ਹੱਥ 'ਚ ਆ ਗਿਆ ਪ੍ਰਚਾਰ।
ਹੂੰ।
ਇਹ ਪ੍ਰਚਾਰ ਦੇ ਵਿੱਚ ਸਵਾਰਥ ਲੋਭ ਜਦ ਆ ਜਾਊਗਾ, ਇਹ ਪ੍ਰਚਾਰ ਨਹੀਂ ਹੋ ਸਕਦਾ।
ਹੂੰ।
ਜਿੱਥੇ ਸਵਾਰਥ ਲੋਭ ਆ ਗਿਆ,
ਹੂੰ।
ਲੋਭੀ ਔਰ ਸਵਾਰਥੀ ਦੀ ਨਿੰਦਿਆ ਕੀਤੀ ਹੋਈ ਹੈ ਬਾਣੀ 'ਚ।
ਹੂੰ।
ਸਵਾਰਥੀਆ ਕਿਹਾ ਹੈ ਨਾ,
ਹੂੰ।
ਲੋਭੀਆਂ ਦਾ ਵਸਾਇਆ ਨਹੀਂ ਹੈ,
ਹੂੰ।
ਸਵਾਰਥੀ ਹੈ। ਸੋਇਮ ਦਾ ਜਿੱਥੇ ਹਿੱਤ ਆ ਗਿਆ, ਸੋਇਮ ਦਾ ਪਰਸਨਲ ਹਿੱਤ, ਉੱਥੇ ਪ੍ਰਚਾਰ ਨਹੀਂ ਹੋਇਆ। ਪਰਸਨਲ ਹਿੱਤ ਦੀ ਕੁਰਬਾਨੀ ਹੈ ਸਾਰੀ ਹੋਈ ਇਹਦੇ ਵਿੱਚ। ਇਹ ਰਸਤਾ ਪਰਸਨਲ ਹਿੱਤਾਂ ਦੀ ਕੁਰਬਾਨੀ ਦੇਣ ਵਾਲਾ ਹੀ ਹੈ। ਪਹਿਲਾਂ ਇਹਨਾਂ ਦੀ ਕੁਰਬਾਨੀ ਦੇ ਕੇ ਫਿਰ ਇਹ ਮਾਰਗ ਤੇ ਚੱਲ ਹੋਊਗਾ। ਤਨ ਮਨ ਧਨ ਸਭ ਸੌਂਪ, ਫਿਰ ਪਰਸਨਲ ਹਿੱਤ ਤਾਂ ਸਾਰੇ ਕੁਰਬਾਨ ਕਰਤੇ। ਉਹਦੇ ਬਾਅਦ ਕਹਿੰਦੇ ਤੁਰੋ। ਪਰਸਨਲ ਹਿੱਤ ਹੁੰਦੇ ਨੇ ਸੰਸਾਰੀ ਜ਼ਿੰਦਗੀ ਵਾਸਤੇ। ਕਹਿੰਦੇ ਨੇ ਪਹਿਲਾਂ ਮਰਨ ਕਬੂਲ, ਜਿਹਨੇ ਮਰਨਾ ਹੀ ਕਬੂਲ ਲਿਆ, ਜਿਹਨੇ ਸਤੀ ਹੋਣ ਜਾਣਾ
ਹੂੰ। ਹੂੰ।
ਤੇ ਉਹ ਭਾਂਡੇ ਫਿਰ ਇਕੱਠੇ ਕਰੂ, ਭਾਂਡੇ ਚੁਣ ਕੇ ਰੱਖੂ ਵਿਹੜੇ 'ਚ, ਕਿਉਂ ਨੇ ਆ ਕੇ ਰੋਟੀ ਖਿਲਾਉਣੀ ਉਹਨਾਂ ਨੂੰ। ਤਾਂ ਹੀ ਕਬੀਰ ਕਹਿੰਦਾ ਹੈ, ਸਤੀ ਕੀ ਸੰਚੇ ਭਾਂਡਾ ਭਾਂਡੇ, ਸੂਰ ਕੀ ਸਨਮੁਖ ਰਣ ਤੇ ਡਰ ਪੈ।
ਹੂੰ।
ਪੂਰੇ ਜ਼ਿੰਦਗੀ ਆਈ, ਲੜਾਈ ਆਈ, ਮੌਕਾ ਆਇਆ। ਕਬੀਰ ਕਹਿੰਦਾ ਗਗਨ ਦਮਾਮਾ ਬਾਜਿਆ, ਪੜਿਆ ਨਿਸ਼ਾਨੇ ਘਾਓ, ਖੇਤ ਜੋ ਮਾਂਡੇ ਸੂਰ ਮੂੰਹ ਅਬ ਜੂਝਣ ਕੋ। ਉਹਨੂੰ ਚਾਅ ਚੜਿਆ, ਉਹਨੂੰ ਚੜਿਆ ਚਾਅ ਦਮਾਮਾ ਵੱਜੇ ਤੇ ਬਈ ਹੁਣ ਬਈ ਟਾਈਮ ਆ ਗਿਆ ਹੱਥ ਦਿਖਾਉਣ ਦਾ,
ਹੂੰ।
ਜੋ ਸਿੱਖਿਆ ਉਹਦਾ ਟਾਈਮ ਆਇਆ ਹੁਣ
ਹੂੰ।
ਸਾਬਤ ਕਰਨ ਦਾ, ਆਪਣੀ ਵਿੱਦਿਆ ਨੂੰ ਦਿਖਾਉਣ ਦਾ, ਕਲਾ ਦਿਖਾਉਣ ਦਾ ਸਮਾਂ ਹੈ। ਉਧਰ ਸੂਰ ਕੀ ਸਨਮੁਖ ਤਾਂ ਕਿਹਾ ਨਾ, ਸੂਰਮਿਆਂ ਦੀ ਲਿਸਟ ਵਿੱਚ ਕਿਵੇਂ ਆ ਜੂ? ਸਨਮੁਖ ਰਣ ਮੂਹਰੇ ਆ ਗਿਆ, ਜੰਗ ਮੂਹਰੇ ਹੈ, ਡਰ ਪੈ, ਡਰ ਜੂਵੇ।
ਰਣ ਤੋਂ ਡਰ।
ਸਤੀ ਕੀ ਸੰਚੇ ਭਾਂਡੇ, ਫਿਰ ਭਾਂਡੇ ਇਕੱਠੇ ਕਰੂ। ਇਹ ਸਾਰੇ ਭਾਂਡੇ ਇਕੱਠੇ ਕਰਨ ਵਾਲੇ ਨੇ ਸੰਤ, ਤੇ ਭਾਂਡੇ ਸਾਂਭਣ ਵਾਲੇ ਨੇ।
ਹੂੰ।
ਜਿਹੜੇ ਦੂਏ ਲੀਡਰ ਵੀ ਸੀ, ਉਹ ਵੀ ਪਿੰਡਾਂ ਗਾਹਾਂ ਮੈਂ ਕੁੱਤਾ ਪਿਛਾਹਾਂ ਮੈਂ। ਬਰਾਤ ਤੇ ਲੋਕਾਂ ਦੇ ਮੁੰਡੇ, ਆਪ ਸਾਰੇ ਬੈਠੇ, ਆਪਣੇ ਮੁੰਡੇ ਬਾਹਰ ਭੇਜਦੇ, ਆਪ ਸਾਰੇ ਬੱਚੇ ਬੈਠੇ ਨੇ। ਇਹ ਤਾਂ ਉਹ ਨੇ
ਹਾਂ।
ਲਾਸ਼ਾਂ ਦੇ ਢੇਰ ਲਾ ਕੇ ਉੱਤੇ ਕੁਰਸੀ ਡਾਹੁਣ ਵਾਲੇ ਨੇ ਸਾਰੇ। ਸਵਾਰਥ ਹੈ ਉੱਥੇ, ਰਾਜਕੀय ਸਵਾਰਥ ਹੈ। ਰਸਤਾ ਹੀ ਪਰਮਾਰਥ ਦਾ ਹੈ, ਸਵਾਰਥ ਦਾ ਰਸਤਾ ਹੀ ਨਹੀਂ ਹੈ। ਪਰਮੇਸ਼ਰ ਦਾ ਰਸ, ਪਰਮੇਸ਼ਰ ਸਵਾਰਥੀ ਹੈ, ਪਰਮੇਸ਼ਰ ਸਵਾਰਥੀ ਹੈ, ਪਰਮਾਰਥੀ ਹੈ ਉਹ।
ਹੂੰ।
ਤੇ ਉੱਥੇ ਸਵਾਰਥੀ ਕਿਵੇਂ ਪਹੁੰਚ ਜੂਗਾ? ਉਹਦੀ ਸੀਟ ਤੇ ਸਵਾਰਥੀ, ਆਪਣੀ ਸੀਟ ਤੇ ਸਵਾਰਥੀ ਕਿਵੇਂ ਬੈਠਣ ਦੇ ਦੂਗਾ ਉਹ? ਉਹਦੀ ਸੀਟ ਹੈ ਇਹ। ਸਵਾਰਥੀ ਨੂੰ ਕਿਵੇਂ ਆਪਣੇ ਘਰ ਵੜਨ ਦੇ ਦੂ ਪਰਮਾਰਥੀ? ਸਵਾਰਥੀਆਂ ਵਾਸਤੇ ਸੰਸਾਰ ਬਣਾਇਆ ਅੱਡ, ਇੱਥੇ ਹੀ ਰਹਿਣਗੇ, ਲੜਨ ਪੈਣ ਮਰਨ ਖਪਣ, ਜੋ ਮਰਜ਼ੀ ਕਰਦੇ ਰਹਿਣ। ਕਦੇ ਰਾਖਸ਼ਾਂ ਦਾ ਰਾਜ ਹੋ ਗਿਆ, ਕਦੇ ਦੇਵਤਿਆਂ ਦਾ ਹੋ ਗਿਆ, ਉਹਨੇ ਕੀ ਲੈਣਾ? ਜੇ ਸਕਤਾ ਸਕਤੇ ਕੋ ਮਾਰੈ ਤਾਂ ਮਨ ਰੋਸ਼ਨ, ਉਹਨੂੰ ਕੀ ਫਰਕ ਪੈਂਦਾ?
ਹੋਈ।
ਕਦੇ ਕਿਸੇ ਦਾ ਧੜਾ ਭਾਰੀ ਹੋ ਗਿਆ, ਕਦੇ ਕਿਸੇ ਦਾ ਧੜਾ ਭਾਰੀ ਹੋ ਗਿਆ, ਉਹਨੇ ਕੀ ਲੈਣਾ? ਉਹਨੇ ਸੂਰਜ ਪੈਦਾ ਕੀਤਾ ਹੈ, ਚੰਦਰਮਾ ਮੀਂਹ ਪਾ ਦਿੰਦਾ, ਸਮੁੰਦਰ ਬਣਾਇਆ ਹੈ, ਆਟੋਮੈਟਿਕ ਚੱਲਦਾ ਹੈ, ਖਾਈ ਖੂਈ ਜਾਂਦੇ ਨੇ ਪਏ, ਉਹਨੂੰ ਘਾਟਾ ਪੈਂਦਾ ਫਿਰ? ਉਹਨੂੰ ਕੀ ਘਾਟਾ ਪੈਂਦਾ? ਆਪਣਾ ਵੇਖੇ ਬੈਠਾ ਵੱਖ ਅਕੇਲਾ, ਆਪਣਾ ਦੇਖਦਾ ਰਹਿੰਦਾ, ਤਮਾਸ਼ਾ ਦੇਖਦਾ ਇਹਨਾਂ ਦਾ।
ਅਕੇਲਾ।
ਇਸ ਸੰਸਾਰ ਨੂੰ ਦੇਖ ਕੇ ਧਰਮ ਘੜਿਆ ਇਹਨਾਂ ਨੇ। ਇਹਨਾਂ ਨੇ ਦੇਵੀ ਦੇਵਤੇ ਵੀ ਉਹੋ ਜਿਹੇ ਬਣਾਏ ਨੇ।